ਹਰਿਆਣੇ ਦਾ ਜਿਹੜਾ ਪਾਣੀ ਬਣਦਾ ਸੀ ਵਾ ਇੱਕ ਸਾਲ ਦੇ ਕੋਟ ਜਰਾ 1700 ਕਿਉਸਕ ਪਾਣੀ ਉਹਨਾਂ ਦਾ ਬਣਦਾ ਸੀ ਤੇ 4000 ਕਿਉਸਕ ਪਾਣੀ ਉਧਰ ਹੋਰ ਚਲਾਉਂਦੇ ਉਧਰ ਦੇ ਆਗੂ ਬੋਲ ਰਹੇ ਨੇ ਕਿ ਇਹ ਤੇ ਸਾਡਾ ਹੱਕ ਹੈ ਤੇ ਸਾਨੂੰ ਦੇਣਾ ਲੈ ਕੇ ਰਾਂਗੇ ਤੇ ਇਧਰੋਂ ਭੁਗਤੰਤਰੀ ਭਗਮੰਤ ਮਾਨ ਜੀ ਕਹਿ ਰਹੇ ਨੇ ਕਿ ਤੁਹਾਨੂੰ ਪਾਣੀ ਦੀ ਭੂਦਰੀ ਨਿਭਾ ਕੇ ਤੇ ਇਹ ਰਟਾ ਕੇਂਦਰ ਸਰਕਾਰ ਨੇ ਜਾਣ ਪੁੱਛ ਕੇ ਅਦਾਇਆ ਹੋਇਆ ਹੈ। ਬਜਾਏ ਇਸ ਦਾ ਹੱਲ ਕੱਢਣ ਦੇ ਤਰੀਕਾ ਇਹ ਅਪਣਾਇਆ ਜਾ ਰਿਹਾ ਹੈ ਕਿ ਅਸੀਂ ਪਾਣੀ ਲੈ ਕੇ ਰਾਂਗੇ ਤੇ ਦੂਜੇ ਪਾਸਿਓਂ ਇਹ ਤਰੀਕਾ ਅਪਣਾਇਆ ਜਾ ਰਿਹਾ ਵੀ ਅਸੀਂ ਪਾਣੀ ਦੀ ਬੂੰਦ ਨਹੀਂ ਜਮਾਵਾਂਗੇ। ਅੱਜ ਇੱਕ ਗਵਿਹਰ ਮੁੱਦੇ ਤੇ ਤੁਹਾਡੇ ਨਾਲ ਚਰਚਾ ਕਰ ਰਿਹਾ ਜਿਹੜੀ ਕਿ ਬਹੁਤ ਮੀਡੀਆ ਦੇ ਵਿੱਚ ਗੱਲ ਉੱਗਰੀ ਵੀ ਹੈ। ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਰਟਾ ਅਸਲ ਵਿੱਚ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਮਸਲਾ ਇਹ ਕੋਈ ਦਰਿਆਈ ਪਾਣੀਆਂ ਦੇ ਵੰਡ ਦਾ ਮਸਲਾ ਨਹੀਂ ਹੈ। ਨਾ ਹੀ ਇਹ ਧਰਤੀ ਹੇਠਲੇ ਪਾਣੀ ਦੇ ਪਲੀਟ ਹੋਣ ਤੇ ਦਾ ਮਸਲਾ ਹੈ। ਨਾ ਹੀ ਇਹ ਧਰਤੀ ਹੇਠਲੇ ਪਾਣੀ ਦੇ ਖਤਮ ਹੋਣ ਦਾ ਕੋਈ ਮਸਲਾ ਹੈ। ਇਹ ਸਿਰਫ ਭਾਗੜਾ ਡੈਮ ਤੋਂ ਨਿਸ਼ਚਿਤ ਅਰਸੇ ਲਈ ਅਲਾਟ ਹੋਏ ਨਿਸ਼ਚਿਤ ਮਾਤਰਾ ਪਾਣੀ ਦੀ ਵੰਡ ਦਾ ਮਸਲਾ ਹੀ ਹੈ ਸਿਰਫ ਇੰਨਾ ਹੀ ਮਸਲਾ ਹੈ ਜਿਹੜਾ ਕੇਂਦਰ ਤੇ ਸਰਕਾਰ ਵੱਲੋਂ ਜਾਣ ਬੁੱਝ ਕੇ ਇਹਨਾਂ ਦੋਨੇ ਸਟੇਟਾਂ ਦਾ ਮਸਲਾ ਬਣਾ ਕੇ ਇਹਦਾ 86 ਲਾਹ ਲੈਣ ਦੀ ਕੋਸ਼ਿਸ਼ ਕਰ ਜਿੱਤੀ ਜਾ ਰਹੀ ਹੈ ਇਹਨੂੰ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ ਹੈ ਛੋਟੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਇੱਕ ਸਾਲ ਨੂੰ ਇਹਨਾਂ ਨੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਇੱਕ ਹਿੱਸਾ ਮੌਸਮੀ ਹਿੱਸਾ ਜਿਹੜਾ 21 ਮਈ ਤੋਂ ਲੈ ਕੇ ਅਕਤੂਬਰ ਦੇ ਲਾਸਟ ਤੱਕ ਇਹ ਹਿੱਸਾ ਜਿਹੜਾ ਸਾਲ ਦਾ ਇਹ ਬਰਸਾਤੀ ਹਿੱਸਾ ਹੁੰਦਾ ਬਰਸਾਤਾ ਹੁੰਦੀਆਂ ਨੇ ਇਹਦੇ 'ਚ ਪਾਣੀ ਤਕਰੀਬਨ ਬਾਧੂ ਹੁੰਦਾ ਇਹ ਇੱਕ 파ਟ ਹੈ 1 ਨਵੰਬਰ ਤੋਂ ਲੈ ਕੇ 20 ਮਈ 21 ਮਈ ਤੱਕ ਦਾ ਉਦੋਂ ਪਾਣੀ ਦੀ ਬਹੁਤ ਘਾਟ ਹੁੰਦੀ ਹੈ ਉਹਦੇ ਵਿੱਚ ਜਿਹੜਾ ਪਾਣੀ ਹਰਿਆਣੇ ਦੇ ਹਿੱਸੇ ਦਾ ਹੈ ਕੀਤਾ ਵੰਡਦਾ ਹਰਿਆਣੇ ਨੂੰ ਨਿਸ਼ਚਿਤ ਅਸੇਚ ਲਾਟ ਹੋਏ ਮਾਤਰਾ ਦੀ ਵੰਡ ਤੇ ਨੁਕਤੇ ਤੇ ਪਹਿਲਾਂ ਤੈਅ ਹੋਈ ਤੁਰੀ ਆ ਰਹੀ ਬੰਨੂ ਇਸ ਵਿਵਾਦ ਰੱਬ ਤੇ ਚੁਣੌਤੀ ਦੇਣ ਦਾ ਕੋਈ ਪ੍ਰਸੰਗ ਹੀ ਨਹੀਂ ਬਣਦਾ ਤਾਂ ਇਹ ਹੋਈ ਬੰਨ ਅਨਸਾਰ ਪਾਣੀ ਭਾਖੜਾ ਡੈਮ ਤੋਂ ਹਰਿਆਣੇ ਨੂੰ ਪਾਣੀ ਪਹਿਲਾਂ ਹੀ ਦਿੱਤਾ ਜਾ ਚੁੱਕਿਆ ਹੈ ਜਨ ਇਹ ਹਰਿਆਣੇ ਦਾ ਜਿਹੜਾ ਪਾਣੀ ਬਣਦਾ ਸੀਗਾ ਇੱਕ ਸਾਲ ਦੇ ਕੋਟੇ ਦਾ 1700 ਕਿਊਸਕ ਪਾਣੀ ਉਹਨਾਂ ਦਾ ਬਣਦਾ ਸੀ ਤੇ 4000 ਕਿਊਸਕ ਪਾਣੀ ਉਧਰ ਹੋਰ ਚੱਲਾਂ ਤੇ 4500 ਕਿਊਸਕ ਪਾਣੀ ਦੀ ਹੋਰ ਮੰਗ ਹਰਿਆਣੇ ਵਾਲੇ ਸਾਥੀ ਸਰਕਾਰ ਕਰ ਰਹੀ ਹੈ ਇਹ ਪਾਣੀ ਕੋਈ ਆਧਾਰਾ ਨਹੀਂ ਮੰਗਿਆ ਜਾ ਰਿਹਾ ਇਹ ਪਾਣੀ ਕੋਈ ਤਰਸ ਦੇ ਆਧਾਰ ਤੇ ਨਹੀਂ ਮੰਗਿਆ ਜਾ ਰਿਹਾ ਇਹ ਨਹੀਂ ਤੇ ਉਧਰਲੇ ਆਗੂ ਬੋਲ ਰਹੇ ਨੇ ਕਿ ਤੇ ਸਾਡਾ ਹੱਕ ਹੈ ਤੇ ਸਾਨੂੰ ਦੇਣਾ ਲੈ ਕੇ ਰਹਾਂਗੇ ਇਹ ਇਦੋਂ ਭਗਵੰਤ ਮંત્રી ਭਗਵੰਤ ਮਾਨ ਜੀ ਕਹਿ ਰਹੇ ਨੇ ਕੁਸ ਨੂੰ ਪਾਣੀ ਦੀ ਬੂੰਦ ਨਹੀਂ ਦੇਵਾਂਗੇ ਤੇ ਇਹ ਗੱਲ ਤਾਂ ਕੇਂਦਰ ਸਰਕਾਰ ਨੇ ਜਾਣਬੁੱਝ ਕੇ ਅਝਾਇਆ ਹੋਇਆ ਤੇ ਇਹ ਪੰਜਾਬ ਦੇ ਤੇ ਹਰਿਆਣੇ ਦੇ ਕਿਰਤੀ ਲੋਕਾਂ ਦਾ ਰੋਲਾ ਨਹੀਂ ਹੈ ਇਹ ਅਸਲ ਸਿਆਸਤ ਹੈ ਨਾ ਦੋਨਾਂ ਦੀ ਸਿਆਸਤ ਹੈ ਇਸ ਮਸਲੇ ਨੂੰ ਕਿਉਂਕਿ ਸਖ तकरीबन ਸਾਲ ਦੇ ਕੋਟੇ ਦੇ ਵਿੱਚੋਂ ਸਰਬ ਭੀੜ ਨਾ ਦੀ ਖਾਤਰ ਕਿੰਨੇ ਕ ਪਾਣੀ ਹੋਰ ਦੀ ਲੋੜ ਹੈ ਉਹ ਪਾਣੀ ਦਿੱਤਾ দেয়া ਜਾ ਸਕਦਾ ਹੈ ਸਬੰਧਤ ਰਾਜਾਂ ਨੂੰ ਬੁਟਾ ਕੇ ਉਹਨਾਂ ਨਾਲ ਬੈਠ ਕੇ ਇਹ ਸਮਝੌਤਾ ਕਰਕੇ ਇਹ ਪਾਣੀ ਦਿੱਤਾ দেয়া ਜਾ ਸਕਦਾ ਹੈ ਇਹ ਮਸਲੇ ਦਾ ਹੱਲ ਕੱਢਿਆ ਜਾ ਸਕਦਾ ਪਰ ਇਹ بجائے ਇਸ ਦਾ ਹੱਲ ਕੱਢਣ ਦੇ ਤਰੀਕਾ ਇਹ ਅਪਣਾਇਆ ਜਾ ਰਿਹਾ ਹੈ ਕਿ ਅਸੀਂ ਪਾਣੀ ਲੈ ਕੇ ਰਾਂਗੇ ਤੇ ਦੂਜੇ ਪਾਸਿਓ ਇਹ ਤਰੀਕਾ ਅਪਣਾਇਆ ਜਾ ਰਿਹਾ ਵੀ ਅਸੀਂ ਪਾਣੀ ਦੀ ਬੂੰਦ ਨਹੀਂ ਦੇਵਾਂਗੇ ਜਿਵੇਂ ਇੱਕ ਬਾਬੇਲਾ ਖੜਾ ਕੀਤਾ ਹੋਇਆ ਪੰਜਾਬ ਤੇ ਹਰਿਆਣੇ ਦੇ ਵਿੱਚ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਆਪਨੇ ਸਾਹਮਣੇ ਕਰਨ ਦਾ ਇਹ ਸਿਆਸੀ ਲੋਕ ਕੋਈ ਵੀ ਇਹੋ ਜਿਹਾ ਮੌਕਾ ਹੱਥੋਂ ਨਹੀਂ ਜਾਣ ਦਿੰਦੇ ਕਿ ਪੰਜਾਬ ਤੇ ਹਰਿਆਣੇ ਦੇ ਲੋਕਾਂ ਦੀ ਜਦੋਂ ਏਕਤਾ ਹੁੰਦੀ ਹੈ ਉਹਨਾਂ ਨੂੰ ਰੜਕਦੀ ਹੈ ਤੇ ਇਹਨਾਂ ਨੂੰ ਕਦੋਂ ਭੇਡ ਚ ਪਾਦਣਾਂ ਇਹ ਇਹ ਜਿਹੜਾ ਮੌਕਾ ਕਦੇ ਹੱਥੋਂ ਨਹੀਂ ਜਾਣ ਦਿੰਦੇ ਕਦੇ ਚੰਡੀਗੜ੍ਹ ਦਾ ਮਸਲਾ ਕਦੇ S Y L ਦਾ ਮਸਲਾ ਕਦੇ ਪੰਜਾਬੀ ਬੋਲਦੇ ਲੋਕਾਂ ਪਿੰਡਾਂ ਖੇਤਿਆਂ ਦਾ ਮਸਲਾ ਤੇ ਕਦੇ ਆਹ ਪਾਣੀਆਂ ਦਾ ਮਸਲੇ ਨੂੰ ਇਹ ਹਮੇਸ਼ਾ ਲਿਆ ਕੇ ਉਹਤੇ ਆਪਣੀ ਸ਼ਾਸਤ ਖੇਡਦੇ ਆ ਇਹ ਤੋਂ ਸਾਨੂੰ ਖਬਰਦਾਰ ਰਹਿਣਾ ਚਾਹੀਦਾ ਅਸਲ ਵਿੱਚ ਪਾਣੀਆਂ ਦਾ ਮੁੱਦਾ ਜਿਹੜਾ ਉਹ ਇੱਕ ਗੰਭੀਰ ਇਸ਼ੂ ਹੈ ਉਹਦੇ ਤੇ ਅਸਲ ਚ ਪਾਣੀ ਭਾਰਤ ਦੀ ਖੇਤ ਜਲ ਨੀਤੀ ਦੇ ਹਿਸਾਬ ਨਾਲ ਪਾਣੀ ਸੰਸਾਰ ਵਿੱਚ ਨੂੰ ਇਹ ਲਾਲਸਾ ਹੋਈ ਹੈ ਕਿ ਨਾਜਰਾ ਨੇ ਸੰਸਾਰ ਵਿੱਚ ਲੀਆਂ ਉਹ ਪਾਣੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਦੂਜਾ ਹਰੇ ਇਨਕਲਾਬ ਦਾ ਜਿਹੜਾ ਮਾਡਲ ਹੈ ਇਹਨੇ ਪਾਣੀ ਦੀ ਸਮੱਸਿਆ ਖੜੀ ਕੀਤੀ ਹੈ ਉਹ ਫਸਲਾਂ ਜਿਹੜੀਆਂ ਵੱਧ ਪਾਣੀ ਲੈਂਦੀਆਂ ਨੇ ਉਹ ਖੇਤੀ ਦਾ ਮਾਡਲ ਇੱਥੇ ਦਿਹਾਂਦਾ ਦੂਜਾ ਮੁਕਤਾ ਦਾ ਇਹ ਹੈ ਤੀਜਾ ਸਚਾਈ ਪ੍ਰਬੰਧਾਂ ਵਾਸਤੇ ਕੋਈ ਬਜਟ ਕਿਸੇ ਸਰਕਾਰ ਨੇ ਕਦੇ ਨਹੀਂ ਰੱਖਿਆ ਕਿ ਪਾਣੀ ਦੀ ਸਾਵਧਾਨੀਮਾਲ ਕਿਸ ਤਰ੍ਹਾਂ ਹੋਵੇ ਪਾਣੀ ਕਿਵੇਂ ਸੰਭਾਲਿਆ ਜਾਵੇ ਸਚਾਈ ਦੇ ਪ੍ਰਬੰਧਾਂ ਦਾ ਨੂੰ ਕਿਵੇਂ ਕਾਰਗਰ ਕੀਤਾ ਜਾਵੇ ਜਲ ਫਸਲਾਂ ਦੀ ਮੰਡੀਆਂ ਦੇ ਵਿੱਚ ਦੁਰਗਤ ਹੁੰਦੀ ਹੈ ਜਿਹੜੀਆਂ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਨੇ ਥੋੜੀਆਂ ਪਾਣੀ ਨਾਲ ਪਗਾਈਆਂ ਜਾਂਦੀਆਂ ਫਸਲਾਂ ਨੇ ਉਹਨਾਂ ਦੀ ਮੰਡੀਆਂ ਦੀ ਮੰਡੀਆਂ ਦੇ ਵਿੱਚ ਐਮਐਸਪੀ ਹੈ ਨਹੀਂ ਉਹਨਾਂ ਦੀ ਬੇਕਦਰਹੀ ਹੁੰਦੀ ਹੈ ਇਸ ਵੱਲ ਕੋਈ ਧਿਆਨ ਨਹੀਂ ਅੰਨੇ ਵਾ ਵਰਤ ਰਹੀਆਂ ਇੰਡਸਟਰੀਆਂ ਤੇ ਪੁਲ ਪਾਣੀ ਪਲੀਟ ਕਰ ਰਹੀਆਂ ਨਸ ਨਸੀਆਂ ਨੂੰ ਤੇ ਕੋਈ ਕੰਟਰੋਲ ਨਹੀਂ ਹੈ ਅਸਲ ਮੋਟੇ ਈਸ਼ੂ ਨੇ ਜਿਹੜੇ ਪਾਣੀ ਦੇ ਇਹ 4-5 ਹੀ ਮੁੱਦੇ ਨੇ ਇਸ ਕਰਕੇ ਮੇਰੀ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੀਆਂ ਚਾਲਾਂ ਨੂੰ ਸਮਝੋ ਸਰਕਾਰ ਦੀਆਂ ਨੀਤੀਆਂ ਨੂੰ ਸਮਝੋ ਉਹਨਾਂ ਨੂੰ ਤੁਹਾਡੀ ਏਕਤਾ ਰੜਕ ਰਹੀ ਹੈ ਕਿਉਂਕਿ ਤੁਹਾਡੀ ਕਿਸਾਨਾਂ ਤੇ ਮਜ਼ਦੂਰਾਂ ਦੇ ਸਾਰੇ ਹਿੰਦੁਸਤਾਨ ਦੇ ਕਿਰਤੀ ਲੋਕਾਂ ਦੀ ਇਕਤਾ ਨਾਲ ਸਰਕਾਰ ਜਿਹੜੀਆਂ ਨੀਤੀਆਂ ਲੈ ਕੇ ਆਉਣਾ ਚਾਹੁੰਦੀ ਹੈ ਪਰੀਟੇਡ ਐਗਰੀਮੈਂਟ ਵਾਲੀ ਨੀਤੀ ਹੈ ਮੰਡੀ ਚੌਕਟਾ ਜਿਹੜਾ ਕੇਂਦਰ ਨੇ ਕਿੰਪੰਜਾ ਸਰਕਾਰਾਂ ਨੂੰ ਸਟੇਟ ਸਰਕਾਰਾਂ ਨੂੰ ਭੇਜਿਆ ਉਹਨੂੰ ਲਾਗੂ ਕਰਨ ਵਾਲੀ ਨੀਤੀ ਹੈ ਮੰਡੀਆਂ ਤੇ ਕਬਜ਼ਾ ਕਾਰਪੋਰੇਟ ਦਾ ਕਰਾਉਣ ਦਾ ਖੇਤੀ ਸੈਕਟਰ ਤੇ ਕਬਜ਼ਾ ਕਾਰਪੋਰੇਟ ਦਾ ਕਰਾਉਣ ਦਾ ਭਾਰਤ ਮਾਲਾ ਪ੍ਰੋਜੈਕਟਾਂ ਰਾਹੀਂ ਵਪਾਰ ਕਾਰਪੋਰੇਟ ਦੇ ਹੱਥਾਂ 'ਚ ਦੇਣ ਦਾ Amazon, Walmart, D-Mart, Flipkart ਵਰਗੀਆਂ ਕੰਪਨੀਆਂ ਨੂੰ ਪਰਚੂਨ ਖੇਤਰ ਤੇ ਕਬਜ਼ਾ ਜਮਾਉਣ ਦਾ ਵੱਡੀਆਂ ਸੰਤਾਂ ਨੂੰ ਛੋਟੀਆਂ ਸੰਤਾਂ ਤੇ ਕਬਜ਼ਾ ਕਰਨ ਦਾ ਜਿਹੜਾ ਰਾਹ ਖੋਲਣਾ ਚਾਹੁੰਦੀ ਹੈ ਉਹ ਤੁਹਾਡੇ ਪਾਟਕ ਨਾਲ ਹੀ ਖੋਲਿਆ ਜਾ ਸਕਦਾ ਹੈ ਤੁਹਾਡੀ ਏਕਤਾ ਨੂੰ ਤੋੜ ਨਾਲ ਹੀ ਖੋਲਿਆ ਜਾ ਸਕਦਾ ਹੈ ਸੋ ਮੇਰੀ ਬੇਨਤੀ ਹੈ ਦੋਨੇ ਇੱਕ ਸੂਬਿਆਂ ਸਟੇਟਾਂ ਦੇ ਕਿਸਾਨਾਂ ਨੂੰ ਭਾਰਤ ਦੇ ਸਾਰੇ ਕਿਸਾਨਾਂ ਨੂੰ ਕਿ ਇਸ ਮੁੱਦੇ ਨੂੰ ਗੰਭੀਰਤਾ ਨਾਲ ਵਿਚਾਰ ਕੇ ਭਾਈਚਾਰਕ ਤੌਰ ਤੇ ਇਸ ਮਸਲੇ ਦਾ ਹੱਲ ਕੱਢਿਆ ਜਾ ਸਕਦਾ ਹੈ ਇਹਦਾ ਦਵਾ ਸਾਨੂੰ ਦੋਨੇ ਸਰਕਾਰਾਂ ਤੇ ਬਣਾਉਣਾ ਚਾਹੀਦਾ ਹੈ ਇਸ ਮਸਲੇ ਦਾ ਹੱਲ ਇਸੇ ਗੱਲ ਦੇ ਵਿੱਚ ਹੀ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ